ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਕੀ ਹਾਲ ਚਾਲ ਹੈ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਲਓ ਜੀ, ਸਭ ਤੋਂ ਪਹਿਲਾਂ ਰਸਮ ਅਨੁਸਾਰ ਸਾਰਿਆਂ ਲਈ ਅਰਦਾਸ ਹੈ ਜੀ, ਪਰਮਾਤਮਾ ਸਭ ਦੀਆਂ ਮਨੋਕਾਮਨਾ ਪੂਰੀਆਂ ਕਰੇ। ਜਿਨ੍ਹਾਂ ਦੇ ਬੱਚੇ ਨਹੀਂ ਹੈ ਉਹਨਾਂ ਨੂੰ ਪਰਮਾਤਮਾ ਬੱਚਾ ਦੇਵੇ ਤੇ ਜਿਨ੍ਹਾਂ ਦੇ ਬੱਚੇ ਆ ਉਹਨਾਂ ਨੂੰ ਸੁਮੱਤ ਬਖਸ਼ੇ ਤੇ ਮਾਂ ਪਿਓ ਦਾ ਸਾਇਆ ਬਣਿਆ ਰਹੇ ਸਭ ਦੇ ਸਿਰਾਂ ਤੇ, ਤੇ ਸਭ ਦੇ ਸਿਰ ਤੇ ਛੱਤ ਹੋਵੇ। ਠੀਕ ਹੈ ਜੀ। ਸੋ ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ। ਤੇ ਹੁਣ ਅੱਜ ਮੈਂ ਤੁਹਾਡੇ ਲਈ ਨਾ ਹਾਈਲੀ ਡਿਮਾਂਡਡ ਇੱਕ ਚੀਜ਼ ਬਣਾ ਕੇ ਲਿਆਈ ਹਾਂ। ਤੁਸੀਂ ਦੇਖ ਰਹੇ ਹੋਵੋਗੇ ਕਿ ਮੈਂ ਆਲਰੇਡੀ ਕੁਛ ਹੱਥ 'ਚ ਫੜਿਆ ਹੋਇਆ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਚੈਨਲ ਤੇ ਨਵੇਂ ਹੋ ਨਾ, ਤੇ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੇ ਤੁਸੀਂ ਚਾਹੁੰਦੇ ਹੋ ਕਿ ਅਲੱਗ-ਅਲੱਗ ਤਰ੍ਹਾਂ ਦੀਆਂ ਵੀਡੀਓਜ਼ ਇੱਕੋ ਚੈਨਲ ਦੇ ਉੱਤੇ Enjoy ਕਰੀਏ, ਕਦੇ ਕੁਕਿੰਗ, ਕਦੇ ਸੁਸਾਇਟੀ ਪ੍ਰੋਬਲਮਸ ਤੇ ਕਦੇ ਬਿਊਟੀ, ਕਦੇ ਫੈਸ਼ਨ, ਸੋ ਐਂਡ ਸੋ, ਕਦੇ ਐਕਸਰਸਾਈਜ਼, ਹੈਲਥ। ਸੋ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਿਓ ਜੇ ਚੈਨਲ ਤੇ ਨਵੇਂ ਹੋ, ਤੇ ਫਿਰ ਤੁਸੀਂ ਇਸ ਸਫ਼ਰ ਤੇ ਚੱਲੋ ਸਾਡੇ ਨਾਲ, ਬਹੁਤ Enjoy ਕਰੋਗੇ। ਤੇ ਲਓ ਜੀ, ਅੱਜ ਆਪਾਂ ਨਾ ਤੁਹਾਡੇ ਵਾਸਤੇ ਬਣਾ ਕੇ ਲਿਆਂਦਾ ਹੈ, ਕਿਉਂਕਿ ਮੌਸਮ ਚੇਂਜ ਹੋ ਗਿਆ ਤੇ ਇਸ ਚੇਂਜ ਮੌਸਮ ਦੇ ਵਿੱਚ ਸਭ ਤੋਂ ਵੱਧ ਆਪਣੇ ਕਮੈਂਟ ਸੀਗੇ, ਮੇਰੇ ਕੋਲ ਪਰਸਨਲੀ ਵੀ ਮੈਸੇਜ ਆ ਰਹੇ ਸੀਗੇ ਕਿ ਕੁਛ ਫੇਸ ਵਾਸ਼ ਦੱਸ ਦਿਓ, ਹੈ ਨਾ, ਇਸ ਚੇਂਜ ਮੌਸਮ ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਤੁਹਾਡੇ ਵਾਸਤੇ ਫੇਸ ਵਾਸ਼ ਬਣਾਇਆ ਜਿਹੜਾ ਕਿ ਫੇਸ ਵਾਸ਼ ਨਹੀਂ, ਆਪਣੇ ਆਪ 'ਚ ਇੱਕ ਰੈਮੇਡੀ ਹੈ, ਬਹੁਤ ਹੀ ਵਧੀਆ। ਤੁਹਾਡੇ ਬਹੁਤ ਸਾਰੇ ਸਕਿਨ ਇਸ਼ੂਜ਼ ਜਿਹੜੇ ਹੈ ਉਹ ਇਹਦੇ 'ਚ ਠੀਕ ਹੋਣ ਵਾਲੇ ਹੈ। ਤੇ ਇਹਦੇ ਵਿੱਚ ਆਪਾਂ ਤਿੰਨ ਚਾਰ ਇਨਗਰੀਡੀਐਂਟ ਲਏ, ਬਹੁਤ ਜ਼ਿਆਦਾ ਨਹੀਂ ਲਏ। ਇੱਕ ਆਪਾਂ ਲੈਣਾ ਹੈਗਾ ਚਾਵਲਾਂ ਦਾ ਆਟਾ, ਜਿਹੜਾ ਕਿ ਬਹੁਤ ਹੀ ਵਧੀਆ ਰਿਜ਼ਲਟ ਦਿੰਦਾ ਸਕਿਨ ਦੇ ਉੱਤੇ, ਬਹੁਤ ਹੀ ਵਧੀਆ, ਮਤਲਬ ਅਨਬਲੀਵੇਬਲ। ਤੇ ਦੂਸਰਾ ਆਪਾਂ ਲਿਆ ਹੈਗਾ ਇਹਦੇ ਵਿੱਚ ਮਸਰਾਂ ਦੀ ਦਾਲ, ਮਸੂਰ ਦਾਲ, ਠੀਕ ਹੈ। ਤੇ ਤੀਸਰਾ ਆਪਾਂ ਲਿਆ ਹੈਗਾ ਅਲਸੀ ਦੇ ਬੀਜ, ਠੀਕ ਹੈ। ਤੇ ਇੱਕ ਦੋ ਚੀਜ਼ਾਂ ਹੋਰ ਹੈ, ਫਿਰ ਆਪਾਂ ਬਣਾਉਂਦੇ ਵੀ ਹੈ, ਕਿਚਨ 'ਚ ਚੱਲਦੇ ਹਾਂ, ਬਣਾ ਕੇ ਦਿਖਾਉਣੀ ਤੁਹਾਨੂੰ ਪੂਰਾ। ਤੇ ਬੈਨੀਫਿਟਸ ਇਹਦੇ ਇੰਨੇ ਜ਼ਿਆਦਾ ਹੈ ਕਿ ਤੁਸੀਂ, ਮਤਲਬ, ਤੁਹਾਡੀ ਸਕਿਨ ਤੇ ਕੋਈ ਇਸ਼ੂ ਰਹਿਣਾ ਹੀ ਨਹੀਂਗਾ, ਤੁਹਾਨੂੰ ਆਦਤ ਹੀ ਪੈ ਜਾਊਗੀ ਵੀ ਬਾਥਰੂਮ 'ਚ ਇਹਦੇ ਬਿਨਾਂ ਜਾਣਾ ਐਂ ਲੱਗਿਆ ਕਰੂਗਾ, ਜੇ ਖਤਮ ਹੋ ਗਿਆ ਤੇ ਦੁਬਾਰਾ ਬਣਾਉਣਾ ਹੈ, ਠੀਕ ਹੈ। ਤੇ ਦੋ ਤਿੰਨ ਚੀਜ਼ਾਂ ਆਪਾਂ ਇਹਦੇ 'ਚ ਹੋਰ ਪਾਈਆਂ ਜਿਹੜੀਆਂ ਆਪਣੇ ਆਸੇ-ਪਾਸੇ ਆਮ ਹੀ ਹੈ, ਉਹ ਤੁਸੀਂ ਆਪਣੀ ਮੈਂ ਨਾਲ ਨਾਲ ਦੱਸੂੰਗੀ। ਜਿਹਨੂੰ ਜਿਹੜੀ ਸਕਿਨ ਇਸ਼ੂ ਹੋਊਗਾ ਉਹ ਐਡ ਔਨ ਕਰ ਲਿਓ, ਜਿਹਨੂੰ ਨਹੀਂ ਹੈਗਾ ਉਹ ਸਕਿਪ ਕਰ ਦਿਓ, ਠੀਕ ਹੈ ਜੀ। ਤੇ ਲਓ ਜੀ, ਆਪਾਂ ਚੱਲਦੇ ਆਂ ਕਿਚਨ ਦੇ ਵਿੱਚ ਤੇ ਫਿਰ ਬਣਾ ਕੇ ਦਿਖਾਉਣੀ ਤੁਹਾਨੂੰ ਮੈਂ। ਲਓ ਜੀ, ਆਪਾਂ ਇਹਦੇ 'ਚ ਪਾ ਲਈ ਮਸੂਰ ਦੀ ਦਾਲ, ਠੀਕ ਹੈ, ਵੱਡੇ ਵੱਡੇ ਤਿੰਨ, ਲਗਭਗ 3 ਚਮਚੇ, ਠੀਕ ਹੈ, ਕੁਛ ਪਹਿਲਾਂ ਡੁੱਲ੍ਹ ਗਈ। ਤੇ ਇਹਨਾਂ ਨੂੰ ਆਪਾਂ ਨਾ ਸਾਰੀਆਂ ਚੀਜ਼ਾਂ ਨੂੰ ਅਲੱਗ-ਅਲੱਗ ਰੋਸਟ ਕਰਨਾ ਹੈ। ਲਓ ਜੀ, ਪਹਿਲੀ ਆਪਾਂ ਬਸ ਜ਼ਿਆਦਾ ਨਹੀਂ ਭੁੰਨਣਾ, ਇੰਨਾ ਕੁ ਰੋਸਟ ਕਰਨਾ ਹੈ ਕਿ ਜਿਹੜੀ ਇਹਦੇ 'ਚ ਥੋੜ੍ਹੀ ਜਿਹੀ ਗਿੱਲ ਹੁੰਦੀ ਹੈ, ਥੋੜ੍ਹੀ ਜਿਹੀ ਮੋਇਸਚਰ ਹੁੰਦਾ ਨਾ, ਉਹ ਘੱਟ ਜੇ, ਤਾਂ ਕਿ ਇਹਨੂੰ ਜਦੋਂ ਆਪਾਂ ਗ੍ਰਾਈਂਡ ਕਰੀਏ ਤਾਂ ਈਜ਼ੀਲੀ ਗ੍ਰਾਈਂਡ ਹੋ ਜਾਵੇ। ਬਸ ਇੰਨਾ ਕੁ ਆਪਾਂ ਇਹਨੂੰ 1-2 ਮਿੰਟ ਸਲੋ ਤੇ, ਸਲੋ ਗੈਸ ਕੀਤੀ ਹੋਈ ਹੈ ਮੈਂ, ਪੈਨ ਗਰਮ ਕਰ ਲਿਆ ਸੀ।
ਠੀਕ ਹੈ। ਤੇ ਜਿਹੜੀ ਮਸੂਰ ਦਾਲ ਹੈ, ਇਹ ਸਕਿਨ ਲਈ ਬਹੁਤ ਅੱਛੀ ਹੁੰਦੀ ਹੈ। ਮਤਲਬ ਇਹਦੇ ਨਾਲ ਓਪਨ ਪੋਰਸ ਦੀ ਪ੍ਰੋਬਲਮ ਆਪਣਾ ਰਿਜੂਵਨੇਟ ਕਰ ਦਿੰਦੀ ਹੈ ਸਕਿਨ ਨੂੰ, ਠੀਕ ਹੈ। ਇਹਨੂੰ ਆਪਾਂ ਸਿੱਧਾ ਮਿਕਸੀ 'ਚ ਹੀ ਵਾਲੇ ਜਾਰ 'ਚ ਪਾ ਦਾਂਗੇ ਹਜੇ ਆਪਾਂ ਇਹਨੂੰ। ਲਓ ਜੀ, ਤੇ ਅਗਲੀ ਚੀਜ਼ ਜਿਹੜੀ ਆਪਾਂ ਕਰਨੀ ਹੈ, ਉਹ ਹੈਗੀ ਅਲਸੀ। ਹੁਣ ਇਹਨਾਂ ਨੂੰ ਅੱਡ ਅੱਡ ਕਿਉਂ ਕਰਿਆ ਆਪਾਂ? ਇਕੁਅਲ ਇਕੁਅਲ ਮਾਤਰਾ ਲੈਣੀ ਆ ਆਪਾਂ ਲਗਭਗ। ਪਲੱਸ ਮਾਈਨਸ ਥੋੜ੍ਹੀ ਬਹੁਤੀ ਹੋ ਜਾਊਗੀ ਤਾਂ ਕੋਈ ਐਡੀ ਗੱਲ ਨਹੀਂ ਹੈਗੀ। ਇਹਨਾਂ ਨੂੰ ਅਲੱਗ-ਅਲੱਗ ਤਾਂ ਕਰਦੇ ਹਾਂ ਆਪਾਂ, ਇਹਨਾਂ ਦੇ ਨਾ ਸਾਰਿਆਂ ਦੇ ਟੈਂਪਰੇਚਰ ਜਿਹੜੇ ਹੈਗੇ ਆ ਉਹ ਅਲੱਗ-ਅਲੱਗ ਹੁੰਦੇ ਨੇ ਕੁੱਕ ਹੋਣ ਦੇ। ਮਤਲਬ ਹਲਕਾ ਜਿਹਾ ਹੀ, ਕੋਈ ਬਹੁਤ ਛੇਤੀ ਰੋਸਟ ਹੋ ਜਾਂਦੀ, ਜਿਵੇਂ ਅਲਸੀ ਹੈ ਬਹੁਤ ਛੇਤੀ ਹੋ ਜਾਂਦੀ ਹੈ ਥੋੜ੍ਹੇ ਜਿਹੇ ਨਾਲ ਹੀ। ਤੇ ਤੀਜੀ ਚੀਜ਼ ਜਿਹੜੀ ਇਹ 'ਚ ਮੈਂ ਮਿਕਸ ਕਰਨੀ ਹੈ, ਉਹ ਮੇਰੇ ਕੋਲੇ, ਉਹਨੂੰ ਮੈਨੂੰ ਲੋੜ ਨਹੀਂ ਕਿਉਂਕਿ ਉਹ ਮੇਰੇ ਕੋਲ ਆਲਰੇਡੀ ਪਾਊਡਰ ਹੈ। ਲਓ ਜੀ, ਕਿ ਮਾੜੀ ਮਾੜੀ ਆਵਾਜ਼ ਆਉਣ ਲੱਗ ਗਈ ਕੜਿਕ ਕੜਿਕ ਦੀ। ਤਾਂ ਬਸ ਇੰਨਾ ਕੁ ਕਰਨਾ ਆਪਾਂ ਇਹਨੂੰ ਵੀ ਵਿੱਚ ਪਾ ਲੈਂਦੇ ਹਾਂ, ਕਿਉਂਕਿ ਸਟੀਲ ਦੀ ਹੋਈ ਹੈ ਆਪਣੀ ਜਾਰ। ਤੇ ਇਹਨੂੰ ਆਪਾਂ 2 ਕੁ ਮਿੰਟ ਆਪਾਂ ਇਹਨੂੰ ਠੰਡਾ ਹੋਣ ਦੇਵਾਂਗੇ। ਲਓ ਜੀ, ਇਹ ਆਪਣਾ ਪਾਊਡਰ ਬਣ ਗਿਆ, ਬਰੀਕ ਪਾਊਡਰ ਕਰ ਲੈਣਾ ਆਪਾਂ, ਠੀਕ ਹੈ। ਜੇ ਤੁਹਾਡਾ ਮਿਕਸੀ ਜ਼ਿਆਦਾ ਬਰੀਕ ਨਾ ਕਰੇ ਤਾਂ ਤੁਸੀਂ ਇਹਨੂੰ ਛਾਣ ਲਿਓ। ਦੋਵੇਂ ਚੀਜ਼ਾਂ ਆਪਾਂ ਇਕੱਠੀਆਂ ਕਰ ਲਈਆਂ। ਤੇ ਤੀਜੀ ਜਿਹੜੀ ਇਹਦੇ 'ਚ ਆਈਟਮ ਪਾਉਣੀ ਹੈ, ਉਹ ਹੈਗਾ ਚਾਵਲਾਂ ਦਾ ਆਟਾ। ਮੇਰੇ ਕੋਲੇ ਆਲਰੇਡੀ ਚਾਵਲਾਂ ਦਾ ਆਟਾ ਹੈਗਾ ਸੀ, ਇਸ ਲਈ ਮੈਂ ਕੁੱਕ ਨਹੀਂ ਕੀਤਾ। ਤੁਸੀਂ ਜੇ ਚਾਵਲ ਸਾਬਤੇ ਲੈ ਕੇ ਉਹਨਾਂ ਨੂੰ ਧੋ ਕੇ ਸੁਕਾ ਲਿਓ ਜਾਂ ਫਿਰ ਕੱਪੜੇ ਨਾਲ ਅੱਛੀ ਤਰ੍ਹਾਂ ਸਾਫ਼ ਕਰ ਲਿਓ ਚਾਵਲਾਂ ਨੂੰ ਰਗੜ ਕੇ, ਤੇ ਫਿਰ ਉਹ ਲੈਣਾ ਤੁਸੀਂ। ਤੇ ਇੱਕ ਓਨੀ ਹੀ ਮਾਤਰਾ ਇਹਦੀ ਲੈ ਲੈਣੀ ਆਪਾਂ। ਲਓ ਜੀ, ਦੋ ਤੇ ਤਿੰਨ। ਇੰਨਾ ਮਤਲਬ ਵਧੀਆ ਇਹ ਚੀਜ਼ ਬਣ ਜੂਗੀ ਨਾ, ਇੰਨੀ ਵਧੀਆ ਵੀ ਤੁਹਾਨੂੰ ਹੋਰ ਕਿਸੇ ਚੀਜ਼ ਦੀ ਜ਼ਰੂਰਤ ਹੀ ਨਹੀਂ ਪੈਣੀ। ਅਗਰ ਤੁਹਾਡੇ ਪਿੰਪਲਸ ਦੀ ਇਸ਼ੂ ਹੈ ਜਾਂ ਕੋਈ ਹੋਰ ਇਸ ਤਰ੍ਹਾਂ ਦਾ ਇਸ਼ੂ ਹੈਗਾ, ਤਾਂ ਤੁਸੀਂ ਇਹਦੇ ਵਿੱਚ ਇੱਕ ਪਾਉਣਾ ਜੀ ਹਲਦੀ, ਠੀਕ ਹੈ, ਥੋੜ੍ਹੀ ਜਿਹੀ। ਹੁਣ ਮੈਂ ਇੱਦਾਂ ਹੀ ਪਾ ਦਿੰਦੀ ਹਾਂ, ਅੰਦਾਜ਼ੇ ਨਾਲ ਹੀ ਪਾਉਣੀ ਆ। ਚਮਚਾ ਆਪਾਂ ਇਹਦਾ ਉੱਪਰ ਹੀ ਰੱਖਿਆ ਹੋਇਆ, ਇੱਕ ਚਮਚਾ, ਇਹ 9 ਚਮਚੇ ਬਣ ਗਏ ਨਾ, ਉਹਦੇ 'ਚ ਆਪਾਂ ਇੱਕ ਚਮਚਾ ਹਲਦੀ ਦਾ ਪਾ ਲੈਣਾ ਹੈ ਬਸ। ਤਿੰਨ ਤਿੰਨ ਉਹਨਾਂ ਦੇ ਹੋ ਗਏ ਸੀਗੇ ਤੇ ਆਪਾਂ ਹਲਦੀ ਪਾਤੀ ਵਿੱਚ। ਮੇਰੇ ਕੋਲੇ ਇਹ ਜੰਗਲੀ ਹਲਦੀ ਹੈ, ਵਾਈਲਡ ਟਰਮੈਰਿਕ, ਤੇ ਤੁਸੀਂ ਕੋਸ਼ਿਸ਼ ਤਾਂ ਇਹੀ ਕਰੋ ਵੀ ਇਹੀ ਹੋਵੇ ਤੁਹਾਡੇ ਕੋਲੇ, ਕਿਉਂਕਿ ਇਹਦੇ ਬਹੁਤ ਬਹੁਤ ਵਧੀਆ ਰਿਜ਼ਲਟ ਨੇ। ਤੇ ਜੇ ਤੁਸੀਂ ਨਹੀਂ ਕਰ ਸਕਦੇ, ਫਿਰ ਤੁਸੀਂ ਘਰੇਲੂ ਹਲਦੀ ਜਿਹੜੀ ਹੁੰਦੀ ਹੈ ਉਹ ਲੈ ਲੈਣੀ ਬਸ। ਇੱਕ ਤਾਂ ਇਹਦੀ ਵੈਸੇ ਹੀ ਸਕਿਨ ਦੇ ਉੱਤੇ ਇਫੈਕਟ ਬਹੁਤ ਜ਼ਿਆਦਾ ਹੈ, ਠੀਕ ਹੈ ਜੀ। ਤੇ ਦੂਸਰਾ ਇਹਦੇ ਤੁਸੀਂ ਰੰਗ ਨਹੀਂ ਆਉਂਦਾ ਉਹਦਾ। ਹੱਥਾਂ ਹੁੱਥਾਂ ਨੂੰ ਮਾੜਾ ਜਿਹਾ ਰੰਗ ਆ ਜਾਂਦਾ ਜਦੋਂ ਆਪਾਂ ਲਾਉਂਦੇ ਹਾਂ, ਫੇਸ 'ਤੇ ਵੀ ਥੋੜ੍ਹਾ ਜਿਹਾ, ਇਹ ਚੀਜ਼ ਨਹੀਂ ਆਉਂਦੀ। ਲਓ ਜੀ, ਇੱਦਾਂ ਤੁਸੀਂ ਬਣਾ ਕੇ ਆਪਣੇ ਬਾਥਰੂਮ 'ਚ ਰੱਖ ਲਓ ਡੱਬੇ 'ਚ ਪਾ ਕੇ, ਅਤੇ ਸਵੇਰੇ ਤੁਸੀਂ ਇਹਨੂੰ ਦਹੀਂ 'ਚ ਪਾ ਕੇ ਸਵੇਰੇ ਜਾਂ ਸ਼ਾਮ ਨੂੰ ਜਦੋਂ ਵੀ ਤੁਸੀਂ ਇਹਨੂੰ ਵਰਤਣਾ ਚਾਹੋ। ਇਹ ਤੁਹਾਡਾ ਬਣ ਗਿਆ ਜੀ ਬਹੁਤ ਹੀ ਪਾਵਰਫੁੱਲ ਫੇਸ ਵਾਸ਼, ਜਿਹਨੂੰ ਤੁਸੀਂ ਦਹੀਂ 'ਚ ਪਾ ਕੇ ਯੂਜ਼ ਕਰੋ। ਨਹੀਂ ਦਹੀਂ ਹੈਗੀ, ਤੁਸੀਂ ਭੁੱਲ ਗਏ, ਤਾਂ ਇਹ ਨਹੀਂ ਕਿ ਆਪਾਂ ਕਹਾਂਗੇ ਵੀ ਹੁਣ ਦਹੀਂ ਨਹੀਂ ਹੈਗੀ, ਤਾਂ ਤੁਸੀਂ ਹੱਥ 'ਤੇ ਪਾ ਕੇ ਪਾਣੀ ਨਾਲ ਵੀ ਯੂਜ਼ ਕਰ ਸਕਦੇ ਹੋ। ਨਾ ਤੁਹਾਡੇ ਕੋਈ ਦਾਗ ਰਹੂਗਾ, ਨਾ ਕੋਈ ਧੱਬਾ, ਅਤੇ ਸਕਿਨ ਜਿਹੜੀ ਹੈ ਉਹ ਚਾਵਲਾਂ ਦੇ ਆਟੇ ਦੇ ਨਾਲ ਵੈਸੇ ਗੋਰੀ ਹੋ ਜਾਂਦੀ ਹੈ। ਠੀਕ ਹੈ, ਬਹੁਤ ਬਹੁਤ ਵਧੀਆ ਰਿਜ਼ਲਟ ਹੈ ਇਹਦਾ। ਅਤੇ ਹਲਕਾ ਹਲਕਾ ਇਹਦੇ 'ਚ ਦਰਦਰਾਪਣ ਹੈਗਾ, ਜਿਹੜਾ ਆਪਾਂ ਨੂੰ ਸਕਿਨ ਨੂੰ ਜਦੋਂ ਤੁਸੀਂ ਇਹਨੂੰ ਦਹੀਂ 'ਚ ਪਾ ਕੇ ਰੱਖੋਗੇ ਅਤੇ ਉਦੋਂ ਇਹ ਜਿਵੇਂ ਇਹਦੇ 'ਚ ਆਪਾਂ ਅਲਸੀ ਪਾਈ ਹੋਈ ਹੈਗੀ, ਅਤੇ ਅਲਸੀ ਇਹਦੇ 'ਚ ਆਪਣੀ ਲੇਸ ਜਿਹੀ ਛੱਡ ਦਿੰਦੀ ਹੈ, ਅਤੇ ਜਿਹੜਾ ਇਹਦਾ ਦਾਣਾ ਵੀ ਉਹ ਸੋਫਟ ਹੋ ਜਾਂਦਾ। ਜਿੰਨੇ ਵੀ ਆਪਾਂ ਚੀਜ਼ਾਂ ਇਹ ਪਾਈਆਂ ਨਾ, ਸੋਫਟ ਹੋ ਜਾਂਦੇ ਦਾਣੇ ਇਹਦੇ ਉੱਤੇ, ਮਤਲਬ ਬਹੁਤ ਜ਼ਿਆਦਾ ਨਹੀਂ ਰਗੜ ਕਰਦੇ ਕਰਦੇ ਤੁਹਾਨੂੰ। ਅਤੇ ਲਓ ਜੀ, ਬਹੁਤ ਤੁਹਾਡਾ ਪਾਵਰਫੁੱਲ ਅਤੇ highly demanded face wash ready ਹੈ। ਇਸ ਸਰਦੀਆਂ ਦੇ ਵਿੱਚ ਆਪਾਂ ਹੁਣੇ ਸ਼ੁਰੂ ਕਰ ਦਿਓ, ਐਵਰੀ ਡੇ ਯੂਜ਼ ਕਰੋ ਅਤੇ ਰਿਜ਼ਲਟ ਮੇਰੇ ਨਾਲ ਸ਼ੇਅਰ ਕਰਨੀ ਹੈ। ਬਹੁਤ ਬਹੁਤ ਯੂਜ਼ਫੁਲ ਚੀਜ਼ ਹੈ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਇਹ। ਹਲਦੀ ਦੀ ਮਾਤਰਾ ਤੁਸੀਂ ਜੇ ਤੁਹਾਡੇ ਪਿੰਪਲਸ ਵਗੈਰਾ ਹੈਗੇ, ਮੇਰੇ ਹੈ ਨਹੀਂ ਗੇ, ਇਸ ਕਰਕੇ ਮੈਂ ਘੱਟ ਰੱਖੀ ਹੈ। ਤੁਸੀਂ ਜੇ ਪਿੰਪਲਸ ਦੀ ਕੰਪਲੇਂਟ ਵੀ ਤੁਹਾਨੂੰ ਹੈਗੀ ਹੈ ਫੇਸ ਦੇ ਉੱਤੇ, ਤਾਂ ਤੁਸੀਂ ਹਲਦੀ ਦੀ ਮਾਤਰਾ ਥੋੜ੍ਹੀ ਜਿਹੀ ਵੱਧ ਪਾ ਸਕਦੇ ਹੋ। ਠੀਕ ਹੈ, ਅਤੇ ਜਿਹੜੀਆਂ ਭੈਣਾਂ ਨੂੰ ਛਾਈਆਂ ਦੀ ਵੀ ਦਿੱਕਤ ਹੈ, ਦਾਗ ਧੱਬਿਆਂ ਦੀ ਵੀ ਦਿੱਕਤ ਹੈ, ਤੇ ਉਹ ਫਿਰ ਤੁਸੀਂ ਇਹਦੇ ਵਿੱਚ ਇੱਕ ਪਾਵਰਫੁਲ ਹੋਰ ਇਨਗਰੀਡੀਐਂਟ ਪਾ ਲਿਓ। ਠੀਕ ਹੈ, ਮੁਲੱਠੀ ਪਾਊਡਰ ਤਾਂ ਤੋਪ ਹੀ ਹੈ ਨਾ ਪੂਰੀ। ਠੀਕ ਹੈ, ਇਹਦੇ ਮੈਂ ਤੁਹਾਨੂੰ ਅਲੱਗ ਤੋਂ ਵੀ ਇੱਕ ਵੀਡੀਓ ਪੂਰੀ ਐਕਸਕਲੂਸਿਵ ਦਊਂਗੀ। ਲਓ ਜੀ, ਆਪਾਂ ਮੁਲੱਠੀ ਪਾਊਡਰ ਦਾ ਵੀ ਇੱਕ ਵੱਡਾ ਚਮਚਾ ਤੁਸੀਂ ਇਹਦੇ 'ਚ ਪਾ ਸਕਦੇ ਹੋ। ਠੀਕ ਹੈ, ਜਿਨ੍ਹਾਂ ਨੂੰ ਇਸ਼ੂ ਹੈ ਥੋੜ੍ਹਾ ਬਹੁਤਾ ਸਕਿਨ ਤੇ, ਉਹ ਵੱਧ ਪਾ ਲਿਓ। ਲਓ ਜੀ, ਮੁਲੱਠੀ ਦਾ ਪਾਊਡਰ ਵੀ ਪਾਤਾ ਤੇ ਹੁਣ ਇਹ ਬਣ ਗਿਆ ਪੂਰਾ ਬੰਬ ਇਨਗਰੀਡੀਐਂਟ। ਲਓ ਜੀ, ਕਿਸੇ ਫੇਸ ਵਾਸ਼ ਦੀ ਲੋੜ ਨਹੀਂ ਤੁਹਾਨੂੰ, ਕਿ ਕੁਝ ਵੀ ਵਰਤਣ ਦੀ ਜ਼ਰੂਰਤ ਨਹੀਂ, ਤੁਹਾਡੀਆਂ ਸਾਰੀਆਂ ਸਕਿਨ ਇਸ਼ੂਜ਼ ਜਿਹੜੇ ਆ ਉਹ ਫਿਕਸ ਹੋ ਜਾਣਗੇ। ਜਿਹੜੀਆਂ ਭੈਣਾਂ ਦੇ ਵਿੱਚ ਦੇ ਇਸ਼ੂਜ਼ ਹੈਗੇ ਨੇ ਆਪਣਾ ਛਾਈਆਂ ਛੂਈਆਂ ਦੇ, ਉਹ ਇਹਦੇ ਵਿੱਚ ਥੋੜ੍ਹੀ ਜਿਹੀ ਵੱਧ ਮਾਤਰਾ ਪਾ ਲਿਓ, ਮੈਂ ਇੱਕ ਚਮਚਾ ਪਾਤਾ। ਠੀਕ ਹੈ ਜੀ, ਸੋ ਬਣਾਇਓ, ਵਰਤਿਓ ਪੂਰੇ ਮਨ ਨਾਲ ਤੇ ਤੁਹਾਨੂੰ ਬਹੁਤ ਬਹੁਤ ਵਧੀਆ ਰਿਜ਼ਲਟ ਮਿਲਣਗੇ, ਤੇ ਰਿਜ਼ਲਟ ਫਿਰ ਵਾਪਸ ਆ ਕੇ ਸ਼ੇਅਰ ਜ਼ਰੂਰ ਕਰਿਓ। ਇੱਕੋ ਹੀ ਜ਼ਿੰਦਗੀ ਹੈ, ਇਸ ਨੂੰ Enjoy ਕਰਦੇ ਰਹੋ। ਨਿੱਕੀਆਂ ਨਿੱਕੀਆਂ ਚੀਜ਼ਾਂ, ਨਿੱਕੇ ਮੋਟੇ ਦਾਗ ਧੱਬੇ ਹਰ ਜਗ੍ਹਾ ਹਰ ਕਿਸੇ ਦੇ ਹੁੰਦੇ ਨੇ। ਸਟ੍ਰੈਸ ਨਹੀਂ ਲੈਣਾ, ਸਟ੍ਰੈਸ ਲੈਣ ਨਾਲ ਹੋਰ ਜ਼ਿਆਦਾ ਵੱਧਦੇ ਆ ਉਹ। ਤੇ ਮਿਲਾਂਗੇ ਅਗਲੀ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ।